ਆ ਮੁੰਡਾ ਦੋ ਪੁੱਟੇ ਨੇ, ਉਹਨਾਂ ਦੇ ਘਰ ਦੀ ਥੱਲੇ ਆ ਗਈ। ਇੱਕ ਇੱਥੇ ਮੁੰਡਾ ਪੁੱਟਿਆ ਜੀ, ਇੱਕ ਗੁੱਡੀਆ ਥੱਲੇ ਇੱਥੇ ਆਈ ਹੈ ਤੇ ਇੱਕ ਉਹਦੇ ਘਰ ਦੇ ਨੇ ਸਿਰ ਤੇ ਗਾਡਰ ਵੱਜਾ ਜੀ, ਗਾਡਰ ਸਿਰ ਤੇ ਵੱਜਾ ਜੀ। ਆਹ ਟੁੱਟਾ ਜੀ, ਗਾਡਰ ਦੇ ਉੱਤੇ ਆਈ, ਅੱਧ ਚ ਟੁੱਟ ਗਿਆ।
ਫਤਿਹਗੜ ਚੂੜੀਆਂ ਦੇ ਨਜ਼ਦੀਕ ਅੱਧਾ ਕਿਲੋਮੀਟਰ ਦੂਰ ਪਿੰਡ ਪਿੰਡੀ ਚਿੱਤੌੜਗੜ੍ਹ ਵਿਖੇ ਸ਼ਾਮ ਨੂੰ ਇੱਕ ਗਰੀਬ ਪਰਿਵਾਰ ਜੋ ਕਿ ਰਿਕਸ਼ਾ ਚਲਾਉਂਦਾ ਰਿੰਕੂ, ਉਸ ਦਾ ਖਸਤਾ ਹਾਲਤ ਵਿੱਚ ਇੱਕ ਕੋਠਾ ਸੀ ਜਿਸ ਦੀ ਛੱਤ ਡਿੱਗਣ ਨਾਲ ਉਸ ਦੇ ਹੇਠਾਂ ਉਸ ਦੀ ਰਿੰਕੂ ਦੀ ਪਤਨੀ, ਤਿੰਨ ਬੱਚੇ ਤੇ ਇੱਕ ਉਹਦੀ ਦੋਹਤੀ, ਚਾਰ ਬੱਚੇ ਤੇ ਇੱਕ ਉਸ ਦੀ ਪਤਨੀ ਮਲਬੇ ਦੇ ਹੇਠਾਂ ਆ ਜਾਂਦੇ ਆ ਅਤੇ ਉਸ ਮਲਬੇ ਦੇ ਹੇਠਾਂ ਜਦ ਆਉਂਦੇ ਆ ਤੇ ਪਿੰਡ ਵਾਲਿਆਂ ਨੇ ਬੜੀ ਮੁਸ਼ੱਕਤ ਦੇ ਨਾਲ ਉਹ ਜਿਹੜਾ ਮਲਬਾ ਉਸ ਨੂੰ ਸਾਈਡ ਤੇ ਹਟਾ ਕੇ ਉਹਦੇ ਉਸ ਮਲਬੇ ਤੋਂ ਹੇਠਾਂ ਚਾਰ ਬੱਚਿਆਂ ਅਤੇ ਇੱਕ ਅ, ਮਹਿਲਾ ਨੂੰ ਉੱਥੋਂ ਕੱਢਿਆ, ਜਿਸ ਨਾਲ ਅ, ਤਿੰਨ ਬੱਚੇ ਗੰਭੀਰ ਰੂਪ ਵਿੱਚ ਜ਼ਖਮੀ ਨੇ। ਮਹਿਲਾ ਦਾ ਵੀ ਬੁਰਾ ਹਾਲ ਹੈ, ਉਹ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੈ ਤੇ ਗਰੀਬ ਪਰਿਵਾਰ ਹੈ, ਰਿਕਸ਼ਾ ਚਲਾ ਕੇ ਅ, ਪਰਿਵਾਰ ਗੁਜ਼ਾਰਾ ਕਰਦਾ ਅਤੇ ਹੁਣ ਇੱਥੇ ਪ੍ਰਾਈਵੇਟ ਹਸਪਤਾਲ ਪਹੁੰਚੇ ਫਤਿਹਗੜ ਚੂੜੀਆਂ, ਜਿੱਥੇ ਉਹਨਾਂ ਨੂੰ ਇਲਾਜ ਲਈ ਇੱਥੇ ਦਾਖਲ ਕਰਵਾਇਆ ਗਿਆ। ਤੇ ਰਿੰਕੂ ਮਸੀਹ ਦਾ ਕਹਿਣਾ ਸੀ ਕਿ ਜਦ ਉਸ ਦਾ ਮਲਬੇ ਹੇਠਾਂ ਅ, ਅ, ਬੱਚੇ ਆਉਂਦੇ ਤੇ ਉਹ ਉਸ ਟਾਈਮ ਸੱਤ ਕਿਲੋਮੀਟਰ ਦੂਰ ਤੇ ਮਾਲੇਵਾਲ ਕਿਸੇ ਕੰਮ ਲਈ ਗਿਆ ਸੀ ਤੇ ਜਦ ਉਸ ਨੂੰ ਪਤਾ ਲੱਗਾ ਤਾਂ ਉਹ ਅ, ਬੜੀ ਮੁਸ਼ਕਲ ਨਾਲ ਤੇਜ਼ ਰਫ਼ਤਾਰ ਨਾਲ ਉਹ ਰਿਕਸ਼ਾ ਚਲਾ ਕੇ ਤੇ ਇੱਥੇ ਪਹੁੰਚਦਾ ਤੇ ਹੁਣ ਉਹ ਉਹਨਾਂ ਦਾ ਪਰਿਵਾਰ ਇੱਥੇ ਰੰਧਾਵਾ ਹਸਪਤਾਲ ਫਤਿਹਗੜ੍ਹ ਚੂੜੀਆਂ ਵਿਖੇ ਅ, ਬੱਚਿਆਂ ਦਾ ਵੀ ਇਲਾਜ ਕੀਤਾ ਜਾ ਰਿਹਾ ਤੇ ਉਸ ਦੀ ਪਤਨੀ ਜਿਸ ਨੂੰ ਕਿ ਕਾਫੀ ਸੱਟਾਂ ਨੇ, ਸਿਰ ਵਿੱਚ ਹੀ ਸੱਟਾਂ ਨੇ ਤੇ ਉਹ ਸੀਰੀਅਸ ਹੈ ਤੇ ਪ੍ਰਾਈਵੇਟ ਹਸਪਤਾਲ ਵਿੱਚ ਉਹ ਇੱਥੇ ਦਾਖਲ ਹੈ। ਗੱਲਬਾਤ ਕਰਦੇ ਹਾਂ ਪਰਿਵਾਰਕ ਮੈਂਬਰਾਂ ਤੇ ਹੋਰਾਂ ਨਾਲ। ਤੁਹਾਡੇ ਪਰਿਵਾਰ ਦੇ ਜੀ ਅ, ਛੱਤ ਦੇ ਹੇਠਾਂ ਆ ਕੇ ਜ਼ਖਮੀ ਹੋਇਆ, ਕਿਸ ਤਰ੍ਹਾਂ ਘਟਨਾ ਹੋਈ ਹੈ ਸਾਰੀ?
ਸਾਡੇ ਨਾ ਮੀਂਹ ਪੈਂਦਾ ਸੀ ਰਾਤੀ ਤੇ ਚਲੋ ਰਾਤੀ ਅਸੀਂ ਆਪਣੇ ਤਾਏ ਘਰ ਸੁੱਤੇ ਆ ਤੇ ਦਿਨੇ ਅਸੀਂ ਘਰ ਜਾ ਕੇ ਸਫਾਈ ਸਫੂਈ ਕੀਤੀ ਆ ਤੇ ਮੈਂ ਰਿਕਸ਼ਾ ਚਲਾਉਂਦਾ ਆ ਤੇ ਰਿਕਸ਼ੇ ਤੋਂ ਬਾਅਦ ਚ ਮੁੜ ਕੇ ਮੈਂ ਆਪਣੇ ਕੰਮ ਤੇ ਆ ਗਿਆ ਵਾਂ ਤੇ ਕੰਮ ਚਲੋ ਸਾਰੀ ਦਿਹਾੜੀ ਮੈਂ ਰਿਕਸ਼ਾ ਚਲਾਉਂਦਾ ਰਹਿੰਦਾ ਤੇ ਬਾਲਿਆਂ ਵਾਲੀ ਛੱਤ ਸੀ ਤੇ ਦ- ਮੈਨੂੰ ਹੁਣ ਫੋਨ ਆਇਆ ਇਹਨਾਂ ਦਾ ਵੀ ਤੁਹਾਡੀ ਛੱਤ ਡਿੱਗ ਪਈ ਆ ਤੇ ਮੈਂ ਮਾਲੇ ਵਾਲ ਹਾਂ, ਮਾਲੇ ਵਾਲੋਂ ਮੈਂ ਫੁੱਲ ਸਪੀਡੇ ਰਕਸ਼ੇ 'ਚ ਆਇਆ ਜੇ ਤੇ ਮੈਂ ਹੁਣ ਆਣ ਕੇ ਵੇਖਿਆ ਮੇਰੇ ਬੱਚਿਆਂ ਦਾ।
ਸੱਤ ਕਿਲੋਮੀਟਰ ਰਕਸ਼ਾ?
ਹਾਂਜੀ, ਸੱਤ ਕਿਲੋਮੀਟਰ ਫੁੱਲ ਸਪੀਡੇ ਤੇ ਛੱਤ ਡਿੱਗ ਪਈ, ਮੈਨੂੰ ਪਤਾ ਨਹੀਂ ਲੱਗਾ, ਮੈਂ ਫੁੱਲ ਸਪੀਡੇ ਆਇਆ ਜੇ। ਇੱਥੇ ਆਣ ਕੇ ਮੈਨੂੰ ਰਾਹ 'ਚ ਮੁੰਡੇ ਨੇ ਮੋੜਿਆ ਮੈਨੂੰ ਰਾਹ 'ਚੋਂ ਵੀ ਤੇਰੇ ਬੱਚੇ ਹਸਪੀਟਲ ਪਹੁੰਚਾਤੇ ਆ। ਚਲੋ ਧੰਨਵਾਦ ਪਿੰਡ ਵਾਲਿਆਂ ਦਾ ਜਿਨ੍ਹਾਂ ਨੇ ਕੱਢੇ ਆ, ਇੰਨਾ ਹੀ ਸ਼ੁਕਰ ਬੜਾ ਵੀ ਬੱਚੇ ਬਚਾਤੇ ਮੇਰੇ, ਇੰਨਾ ਹੀ ਮੈਂ ਧੰਨਵਾਦ ਕਰਦਾ। ਮੈਂ ਮੰਗ ਕਰਦਾ ਇਹ ਕਿ ਮੇਰਾ ਕੋਈ ਹੱਲ ਕੀਤਾ ਜਾਵੇ।
ਕਿੰਨੇ ਕਿੰਨੇ ਬੱਚੇ ਜ਼ਖਮੀ ਹੋਏ?
ਮੇਰੇ ਤਿੰਨ ਬੱਚੇ ਆ ਤੇ ਇੱਕ ਮੇਰੀ ਨਾਲ ਦੀ ਆ, ਉਹਨਾਂ ਦੇ ਦ- ਇੱਕ ਦੋਤੀ ਆ।
ਤਿੰਨ ਬੱਚੇ ਜਿਹੜੇ ਤੁਹਾਡੇ ਨੇ?
ਹਾਂਜੀ, ਦੋ ਜਾਂ ਦੋ ਸੀਰੀਅਸ ਆ, ਇੱਕ ਤੇ ਚਲੋ ਠੀਕ ਆ ਤੇ ਨਾਲ ਦੀ ਮੇਰੀ ਤੇ ਜ਼ਿਆਦਾ ਸੱਟ ਆ।
ਕੀ ਘਰ ਦੀ ਦਾ ਨਾਂ ਕੀ?
ਸੰਦੀਪ ਕੌਰ। ਇੱਕ ਦਾ ਨਾਂ, ਮੁੰਡੇ ਦਾ ਨਾਂ ਰਮਾਨ ਆ ਤੇ ਨ- ਕੁੜੀ ਦਾ ਨਾਂ ਹੀ ਨੰਨੂ ਕਹਿੰਦੇ, ਉਹਦਾ ਸੁਨੀਤ ਕੌਰ ਆ।
ਤੀਸਰੇ ਬੱਚੇ?
ਤੀਸਰੇ ਦਾ ਹੈਗਾ ਜਸਮਾਨ।
ਜਿਹੜੀ ਤੁਹਾਡੀ ਦੋਤੀ?
ਉਹ- ਉਹਦਾ ਨਾਂ ਦਾ ਉਹਦਾ ਨਾਂ ਦਾ ਨਹੀਂ ਮੈਨੂੰ ਪਤਾ। ਆਲੀਆ, ਆਲੀਆ।
ਕਿੰਨੀ ਕਿੰਨੀ ਉਮਰ ਬੱਚਿਆਂ ਦੀ?
ਬੱਚਿਆਂ ਦੀ ਇੱਕ ਦੀ ਹੈਗੀ ਜੇ ਚਾਰ ਸਾਲ, ਸਾਢੇ ਤਿੰਨ ਸਾਲ, ਇੱਕ ਦੀ ਹੈਗੀ ਸੱਤ ਸਾਲ, ਇੱਕ ਹੈਗਾ ਨੌਂ ਸਾਲਾਂ ਦਾ ਤੇ ਇੱਕ ਹੈਗੀ ਡੇਢ ਸਾਲ ਦੀ ਜਿਹੜੀ ਮੇਰੀ ਦੋਤੀ ਆ।
ਤੇ ਅਸੀਂ ਆਪਣੀ ਦਰਾਣੀ ਦੇ ਘਰ ਸੌਂ ਗਏ ਹਾਂ ਜਾ ਕੇ, ਤੇ ਪਰ ਅੱਜ ਮੈਂ ਸਵੇਰ ਦੀ ਘਰੇ ਆ ਗਈ। ਮੈਂ ਕਿਹਾ ਚੱਲ ਸਵੇਰੇ ਕਿਹੜੀ ਕੋਈ ਗੱਲ ਹੋਣੀ, ਮੀਂਹ ਹਟ ਗਿਆ ਵਾ। ਅਸੀਂ ਸਵੇਰ ਦੇ ਅੱਜ ਗਲੀ 'ਚ ਹੀ ਰਹੇ ਆ, ਨਿਆਣਿਆਂ ਨੂੰ ਵੀ ਗਲੀ 'ਚ ਹੀ ਰੱਖਿਆ। ਮੈਂ ਹੁਣੇ ਹੀ ਅੰਦਰ ਗਈ ਸੀ ਪੰਜ ਮਿੰਟ ਹੀ।
ਪਹਿਲਾਂ ਪਤਾ ਸੀ ਵੀ ਕੰਮ?
ਹਾਂਜੀ ਹਾਂਜੀ ਪਤਾ ਸੀ, ਸਵੇਰ ਦੀ ਮੈਂ ਘਰੋਂ ਬਾਹਰ ਹੀ ਹਾਂ ਅੱਜ। ਮੇਰੀ ਦਰਾਣੀ ਇਹ ਗੱਲ ਦੀ ਗਵਾਹ ਕਿ ਅਸੀਂ ਅੰਦਰ ਨਹੀਂ ਵੜੇ ਇੱਕ ਵਾਰੀ ਵੀ। ਹੁਣ ਪੰਜ ਮਿੰਟ ਹੀ ਅੰਦਰ ਗਏ ਹਾਂ ਤੇ ਉਸੇ ਵੇਲੇ ਹੀ ਸਾਡੇ ਉੱਤੇ ਦੜਾਹ ਕਰਦੀ ਛੱਤ ਡਿੱਗ ਪਈ। ਪਤਾ ਹੀ ਨਹੀਂ ਲੱਗਾ ਮੇਰੇ ਬੱਚੇ ਕਿੱਥੇ, ਮੈਂ ਕਿੱਥੇ।
ਫਿਰ ਅੰਦਰ ਜਦੋਂ ਤੁਸੀਂ ਦੇਖਿਆ ਤੇ ਅਹ, ਬਾਅਦ ਚ ਪਿੰਡ ਵਾਲਿਆਂ ਨੇ ਕੱਢਿਆ, ਕਿਸ ਤਰ੍ਹਾਂ ਕੱਢੇ?
ਹਾਂਜੀ, ਪਿੰਡ ਵਾਲਿਆਂ ਨੇ ਕੱਢਿਆ ਸਾਨੂੰ।
ਬੱਚੇ ਉੱਥੇ ਬੇਹੋਸ਼ ਹੀ ਸੀਗੇ ਫਿਰ?
ਹਾਂਜੀ, ਮਿੱਟੀ ਦੇ ਵਿੱਚੋਂ ਕੱਢੇ ਬੱਚੇ, ਬੱਚੇ ਮਿੱਟੀ ਦੇ ਵਿੱਚੋਂ ਕੱਢੇ ਪੁੱਟ-ਪੁੱਟ ਕੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ।
ਹਾਂਜੀ।
ਮੈਂ ਜਦੋਂ ਡਿੱਗੀ ਆ, ਮੈਂ ਲੱਤ ਮੇਰੀ ਖੁੱਭੀ ਸੀ ਛੱਤ ਦੇ ਥੱਲੇ, ਮੈਂ ਬੜੀ ਜ਼ੋਰ ਨਾਲ ਲੱਤ ਆਪਣੀ ਪੁੱਟ ਕੇ ਬਾਹਰ ਆ ਗਈ ਗਲੀ 'ਚ ਵੀ ਕਿਸੇ ਨੂੰ ਪਤਾ ਲੱਗ ਜੇ। ਬਾਹਰ ਆਣ ਕੇ ਮੈਂ ਡਿੱਗ ਪਈ, ਬਾਅਦ 'ਚ ਮੈਂ ਬੇਹੋਸ਼ ਹੋ ਗਈ ਆ ਗਲੀ ਵਿੱਚ, ਖੂਨ ਜ਼ਿਆਦਾ ਵਗਦਾ ਸੀ ਸਿਰ 'ਚ, ਫਿਰ ਨਹੀਂ ਮੈਨੂੰ ਕੋਈ ਹੋਸ਼ ਰਹੀ।
ਰਾਜ।
ਅਹ, ਛੱਤ ਡਿੱਗਦੀ ਹੈ ਤੁਹਾਡੇ ਪਿੰਡ ਜਦੋਂ ਤੁਹਾਡੇ ਅਹ, ਜਿਹੜੇ ਪਰਿਵਾਰਕ ਮੈਂਬਰ ਸੀ ਥੱਲੇ, ਕਿਸ ਤਰ੍ਹਾਂ ਇਹ ਘਟਨਾ ਹੋਈ?
ਹਾਂਜੀ ਭਾਜੀ, ਮੈਂ ਨਾ ਆਉਣ ਡਈ ਸੀ ਦੁਕਾਨ ਵੱਲ ਨੂੰ ਤੇ ਜਦੋਂ ਇਹ ਯਕਦਮ ਖੜਾਕ ਹੋਇਆ ਨਾ ਤੇ ਛੇਤੀ ਛੇਤੀ ਭੱਜੇ ਤੇ ਇੱਕਦਮ ਨਿਆਣੇ ਵੀ ਰੋਣ ਡੈ ਪਏ, ਅਸੀਂ ਵੀ ਰੋਣ ਕਲਪਣ ਡੈ ਪਏ ਤੇ ਸਾਰੇ ਮਤਲਬ ਆਏ ਪਿੰਡ ਦੇ ਤੇ ਉਹਨਾਂ ਕੱਢੇ ਬਾਹਰ ਖਿੱਚ ਖਿੱਚ ਕੇ।
ਕਿੰਨ ਕਿੰਨੇ ਅਹ, ਕਮਰੇ ਦੇ ਵਿੱਚ ਕਿੰਨੇ ਜੀ ਸੀਗੇ?
ਇਹ ਪੰਜ ਜੀ, ਇੱਕ ਦੋਹਤਰੀ ਸੀ ਸਾਡੀ ਆਈ ਤੇ ਤਿੰਨ ਇਹਦੇ ਬੱਚੇ।
ਹੂੰ। ਕਿੰਨੀ ਕਿੰਨੀ ਚਿਰ ਕਿੰਨੀ ਕਿੰਨੀ ਉਮਰ ਹੈ ਬੱਚਿਆਂ ਦੀ?
ਬੱਚਿਆਂ ਦੀ ਉਮਰ ਵੱਡੀ
ਇੱਕ ਤਿੰਨ।
ਹਾਂ, ਸੱਤਾਂ ਦਾ ਆ ਤੇ ਇਹਨਾਂ ਨੂੰ ਦਸ ਸਾਲ ਦੀ ਆ।
ਵੱ ਗੁੜੀਆ ਦਸ ਸਾਲ ਦੀ ਜੇ। ਰਮਾਨ ਰਮਾਨ ਸੱਤਾਂ ਸਾਲਾਂ।
ਚਲੋ ਤੁਸੀਂ ਰਹਿਣ ਦਿਓ। ਬੱਚੇ ਛੋਟੇ ਹੀ ਆ ਕਹਿ ਦੋ।
ਹਾਂਜੀ, ਛੋਟੇ ਆ।
ਅਹ ਫਿਰ ਕਿਸ ਤਰ੍ਹਾਂ ਬਾਹਰ ਕੱਢੇ ਸਾਰੇ?
ਖਿੱਚ ਖਿੱਚ ਕੇ ਪਿੰਡ ਵਾਲਿਆਂ ਨੇ ਕੱਢੇ ਜੇ ਬਾਹਰ।
ਪਿੰਡ ਵਾਲਿਆਂ ਸਾਰੇ ਹੇਠਾਂ ਦੱਬੇ ਗਏ?
ਹਾਂਜੀ। ਹਾਂਜੀ, ਦੱਬੇ ਗਏ।
ਕੀ ਗੱਲ ਹੋਈ ਸੀ ਇਹ?
ਇਹ ਜਦੋਂ ਅਸੀਂ ਆ ਘ- ਘਰ ਦੇ ਲਾਗੇ ਖਲੋਤੇ ਹਾਂ ਤੇ ਯਕਦਮ ਛੱਤ ਡਿੱਗੀ ਆ ਤੇ ਪੰਜ ਘਰ ਦੇ ਪੰਜ ਛੇ ਮੈਂਬਰ ਸੀ, ਠੀਕ ਹੈ। ਇੱਕ ਮੇਰੀ ਜ- ਦਰਾਣੀ ਸੀ ਤੇ ਤਿੰਨ ਹੈਗੇ ਸੀ, ਇੱਕ ਮੇਰੀ ਦੋਹਤੀ ਸੀ ਤੇ ਬਾਕੀ ਹੈਗੇ ਸੀ ਮੇਰੇ ਮਤਲਬ ਇਹਨਾਂ ਦੇ ਬੱਚੇ ਸੀ ਤਿੰਨ, ਤੇ ਤਿੰਨੇ ਮਤਲਬ ਬੜੇ ਔਖੇ ਮਤਲਬ ਅਹ ਲੋਕਾਂ ਨੇ ਆਣ ਕੇ ਕੱਢੇ ਆ ਇੱਕਦਮ ਹੀ। ਤੇ ਸਾਰੇ ਹਾਂਜੀ, ਸਾਰੀ ਇੱਕਦਮ ਹੀ ਡਿੱਗ ਪਈ ਆ ਤੇ ਬੱਚੇ ਸਹਿਮ ਗਏ ਤੇ ਮਤਲਬ ਇੱਕ ਦੋ ਬੱਚਿਆਂ ਨੂੰ ਜ਼ਿਆਦਾ ਸੱਟਾਂ ਲੱਗੀਆਂ ਤੇ ਇੱਕ ਬੱਚਾ ਜਿਹੜਾ ਨਾ ਉਹਨੂੰ ਮਤਲਬ ਠੀਕ ਜਿਹਾ ਹੀ, ਉਹਨੂੰ ਇੰਨੀ ਸੱਟ ਨਹੀਂ ਲੱਗੀ ਹੈਗੀ।
ਇੱਕਦਮ ਹੇਠਾਂ ਡੇਗੀ ਛੱਤ ਸਾਰੀ ਇਕੱਠੀ ਡਿੱਗ? ਯਾਨੀ ਕਿ ਤਿੰਨ ਬੱਚਿਆਂ ਨੂੰ ਤੇ ਜਿਹੜੀ ਇੱਕ ਲੇਡੀਜ਼ ਹੈ।
ਹਾਂਜੀ, ਤੇ ਜਿਹੜੀ ਉਹਨਾਂ ਦੀ ਮੰਮੀ ਆ ਉਹ ਬਹੁਤਾ ਜ਼ਿਆਦਾ ਜ਼ਖਮੀ ਹੋ ਗਈ ਵਿਚਾਰੇ। ਹਾਂਜੀ।
ਫਿਰ ਕਿਸ ਤਰ੍ਹਾਂ ਅਹ ਪਿੰਡ ਵਾਲਿਆਂ ਦੇ ਸਹਿਯੋਗ ਨਾਲ ਕਿਵੇਂ?
ਹਾਂਜੀ ਹਾਂਜੀ, ਪਿੰਡ ਵਾਲਿਆਂ ਨੇ ਉਹਨਾਂ ਬਹੁਤ ਸਾਥ ਦਿੱਤਾ ਸਾਡਾ। ਉਹ ਨਾ ਉਸ ਟਾਈਮ ਤੇ ਲਾਗੇ ਹੁੰਦੇ ਤਾਂ ਸਾਡਾ ਬਚਾਅ ਨਹੀਂ ਹੈਗਾ।
ਮੇਰਾ ਨਾਂ ਸੁਨੀਤਾ ਹੈ। ਅਹ ਮੈਂ ਘਰੋਂ ਆਉਣ ਡਈ ਡਾਕਟਰ ਦੀ ਦੁਕਾਨ ਤੇ ਦਵਾਈ ਲੈਣ, ਤੇ ਜਦੋਂ ਮੈਂ ਅੱਗੇ ਆਈ ਆ ਤੇ ਛੱਤ ਜਦੋਂ ਡਿੱਗੀ ਆ ਤੇ ਵੇਖਿਆ ਕਿ ਬੱਚਿਆਂ ਨੂੰ ਪੁੱਟ-ਪੁੱਟ ਕੇ ਕੱਢਣ ਡਏ ਆ ਥੱਲਿਓਂ, ਤੇ ਇਹਨਾਂ ਦੀ ਮੰਮੀ ਬੇਹੋਸ਼ ਹੋਈ ਗਲੀ 'ਚ ਡਿੱਗੀ ਆ, ਤੇ ਇਹ ਛੋਟੀ ਬੱਚੀ ਇਹ ਵਾਂਢੇ ਆਈ ਸੀ ਤੇ ਇਹਨੂੰ ਲਾਸਟ ਤੇ ਕੱਢਿਆ ਆ। ਬੜਾ ਘਬਰਾਏ, ਸਭ ਘਬਰਾਏ, ਬੱਚੀ ਲੱਭਦੀ ਨਹੀਂ ਸੀ। ਤੇ ਤਿੰਨਾਂ ਜਣਿਆਂ ਨੇ ਜਦੋਂ ਛੱਤ ਫੋਲੀ ਆ ਤੇ ਇਹਦੀ ਮਾੜੀ ਜਿਹੀ ਆਵਾਜ਼ ਆਈ ਆ, ਫਿਰ ਉਹਨਾਂ ਨੇ ਚੁੱਕ ਕੇ ਬਾਹਰ ਲਿਆਂਦੀ ਆ, ਕੱਢੀ ਆ, ਤੇ ਬੱਚਿਆਂ ਨੂੰ ਬਹੁਤ ਸਾਰੀਆਂ ਸੱਟਾਂ ਲੱਗੀਆਂ, ਵੇਖੇ ਨਹੀਂ ਸੀ ਜਾਂਦੇ।
ਅ, ਸਰ, ਇਹ ਜਿਹੜੀ ਪਿੰਡ ਦੇ ਵਿੱਚ ਘਟਨਾ ਵਾਪਰੀ ਆ, ਪਿੰਡੀ ਪਿੰਡ ਦੇ ਵਿੱਚ ਫਤਿਹਗੜ੍ਹ ਚੂੜੀਆਂ 'ਚ, ਤੇ ਇਹ ਸਾਡੇ ਬਿਲਕੁਲ ਗਵਾਂਢ ਏ ਤੇ ਉਸ ਆਦਮੀ ਦਾ ਨਾਮ ਰਿੰਕੂ ਆ ਤੇ ਉਹਦੀ ਪਤਨੀ ਤੇ ਉਹਦੇ ਬੱਚੇ ਅ, ਅ, ਘਰ ਦੇ ਵਿੱਚ ਬੈਠੇ ਪਏ ਸੀ। ਕੱਲ ਬਰਸਾਤ ਬਹੁਤ ਤੇਜ਼ ਹੋਈ ਹੈ, ਉਸ ਦੇ ਕਾਰਨ ਛ- ਅ, ਹਾਲਾਤ ਜਿਹੜੀ ਸੀ ਅ, ਅ, ਕਮਰੇ ਦੀ ਵੀ ਖਸਤਾ ਸੀ ਤੇ ਛੱਤ ਡਿੱਗ ਪਈ ਤੇ ਉਹਦੇ ਵਿੱਚ ਤਿੰਨ ਬੱਚੇ, ਚਾਰ ਬੱਚੇ, ਸੌਰੀ, ਚਾਰ ਬੱਚੇ ਨੇ ਤੇ ਇੱਕ ਔਰਤ ਆ, ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ ਹੈ। ਤੇ ਸਾਡੀ ਬੇਨਤੀ ਆ ਪ੍ਰਸ਼ਾਸਨ ਅੱਗੇ ਔਰ ਸਰਕਾਰ ਅੱਗੇ ਕਿ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ। ਇਹ ਪਰਿਵਾਰ ਅ, ਜਿਹੜਾ ਘਰ ਦਾ ਆਗੂ ਆ, ਉਹ ਰਿਕਸ਼ਾ ਚਲਾਉਂਦਾ ਏ ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਦੀ ਮਦਦ ਕੀਤੀ ਜਾਵੇ ਤੇ ਹੋਰ ਵੀ ਜਿਹੜੇ ਅ, ਦਾਨੀ ਸੱਜਣ ਨੇ, ਇਹਨਾਂ ਦੀ ਮਦਦ ਦੇ ਵਾਸਤੇ ਅੱਗੇ ਆਉਣ। ਮਿਹਰਬਾਨੀ ਜੀ।
ਕੀ ਕਹਿਣਾ ਚਾਹੁੰਦੇ, ਗਰੀਬ ਪਰਿਵਾਰ ਨਾਲ ਧੱਕਾ ਹੋਇਆ ਹੈ?
ਹਾਂਜੀ, ਇਹੀ ਕਹਿਣਾ ਚਾਹੁੰਦੇ ਹਾਂ ਕਿ ਦੇਖੋ, ਅੱਜ ਤੱਕ ਇਹਨਾਂ ਦੇ ਜੋ ਕੋਠਿਆਂ ਦੇ ਪੈਸੇ ਆਣੇ ਚਾਹੀਦੇ ਸੀ, ਜੋ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜੋ ਇਹਨਾਂ ਦਾ ਹੱਲ ਹੋਣਾ ਚਾਹੀਦਾ ਸੀ, ਨਹੀਂ ਹੋਇਆ, ਤਾਂ ਅੱਜ ਇਹ ਘਟਨਾ ਵਾਪਰ ਗਈ ਆ। ਹੋਰ ਵੀ ਪਿੰਡਾਂ ਦੇ ਵਿੱਚ, ਇਸ ਸ਼ਹਿਰ ਦੇ ਵਿੱਚ ਬੜੇ ਘਰ ਨੇ ਐਸੇ ਜਿਨ੍ਹਾਂ ਦੇ ਕੋਠਿਆਂ ਦੇ ਪੈਸੇ ਨਹੀਂ ਆਈ, ਕਿਉਂਕਿ ਅੱਜ ਹੀ ਅਗਰ ਸਰਵਾ ਕਰਕੇ ਵੇਖਿਆ ਜਾਏ ਤੇ ਕਾਫੀ ਲੋਕਾਂ ਨੇ ਕਾਗਜ਼ ਭਰੇ ਹੋਏ ਨੇ ਘਰਾਂ ਦੇ ਵਿੱਚ ਤੇ ਕਾਫੀ ਲੋਕਾਂ ਦੀ ਹਾਲਾਤਾਂ ਛੱਤਾਂ ਦੀਆਂ ਇਦਾਂ ਦੀਆਂ ਹੀ ਨੇ। ਔਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਇੱਕ ਘਟਨਾ ਪਿੰਡੀ ਪਿੰਡ ਦੇ ਵਿੱਚ ਹੋ ਚੁੱਕੀ ਆ ਔਰ ਇਸ ਨਾਲ ਇਸ ਵਿੱਚ ਜੋ ਭੈਣ ਆ, ਬਹੁਤ ਜ਼ਿਆਦਾ ਜ਼ਖਮੀ ਆ ਔਰ ਭੈਣ ਦਾ ਮੈਨੂੰ ਲੱਗਦਾ ਜਦੋਂ ਸਿਰ ਦੇ ਵਿੱਚ ਵੀ ਆ ਕਾਫੀ ਸੱਟ ਹੈਗੀ ਆ, ਉਹ ਛੋਟੇ ਬੱਚੇ ਨੇ, ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ। ਔਰ ਮੇਰੀ ਇੱਕ ਕੌਮ ਦੇ ਨਾਂ ਤੇ ਮੇਰੇ ਮਸੀਹ ਭਰਾ ਨੇ, ਅਸੀਂ ਇਸ ਜਗ੍ਹਾ ਤੇ ਇਹਨਾਂ ਕੋਲ ਪਹੁੰਚੇ ਆ ਔਰ ਸਾਡੇ ਕੋਲ ਜਿੰਨੀ ਵੀ ਇਹਨਾਂ ਦੀ ਮਦਦ ਹੋਏਗੀ, ਕੀਤੀ ਜਾਏਗੀ। ਔਰ ਆਪਾਂ ਜਿੰਨੇ ਵੀ ਸਰਕਾਰੀ ਅਹੁਦੇ ਤੇ ਬੈਠੇ ਹੋਏ ਮੁਲਾਜ਼ਮ ਨੇ, ਜੋ ਇਸ ਯੋਜਨਾ ਦੇ ਹਿੱਸੇ ਦੇ ਵਿੱਚ ਨੇ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਦੇ ਡਾਕੂਮੈਂਟ ਇਹਨਾਂ ਕੋਲ ਆਉਂਦੇ ਨੇ, ਉਹ ਜ਼ਰੂਰ ਉਹਨਾਂ ਲੋਕਾਂ ਦਾ ਹੱਲ ਕਰ ਸਕਣ ਤਾਂ ਕਿ ਇਦਾਂ ਦੀ ਘਟਨਾ ਦੁਬਾਰਾ ਨਾ ਕਿਸੇ ਨਾਲ ਵਾਪਰ ਸਕੇ। ਅੱਜ ਇਹਨਾਂ ਦੀ ਜਾਨ ਵੀ ਜਾ ਸਕਦੀ ਸੀ, ਪਰ ਚਲੋ ਖੁਦਾ ਦਾ ਫਜ਼ਲ ਆ ਕਿ ਇਹ ਸਾਰੇ ਠੀਕ ਨੇ ਔਰ ਪਿੰਡ ਵਾਲਿਆਂ ਨੇ ਕਾਫੀ ਮਦਦ ਕੀਤੀ ਇਹਨਾਂ ਦੀ ਕਿ ਇਹਨਾਂ ਨੂੰ ਉਸ ਮਲਬੇ ਦੇ ਵਿੱਚੋਂ ਕੱਢਿਆ ਇਹਨਾਂ ਨੂੰ ਔਰ ਕੋਈ ਜਾਨੀ ਨੁਕਸਾਨ ਹੋਣ ਤੋਂ ਬਚ ਗਏ ਨੇ। ਪਰ ਫਿਰ ਵੀ ਇਸ ਫੈਮਿਲੀ ਨੂੰ ਹੈਲਪ ਦੀ ਬਹੁਤ ਸਾਰਾ ਜ਼ਰੂਰਤ ਹੈ ਔਰ ਅਸੀਂ ਵੀ ਇਸ ਜਗ੍ਹਾ ਤੇ ਆਏ ਹਾਂ ਇਹਨਾਂ ਦੀ ਹੈਲਪ ਕਰਨ ਵਾਸਤੇ ਔਰ ਧੰਨਵਾਦ ਕਰਦੇ ਬਾਠ ਸਾਹਿਬ ਤੁਹਾਡਾ ਜੋ ਤੁਸੀਂ ਵੀ ਇਸ ਜਗ੍ਹਾ ਤੇ ਆਏ। Thank you so much ਜੀ।